ਇਹ ਸਕਿਉਰਿਟੀ ਫੋਰਸਾਂ ਨਾਲ ਲੜਾਈ ਕਰਦੇ ਤਾਂ ਅਸੀਂ ਮੰਨਦੇ ਉਹਨਾਂ ਨੂੰ ਫਿਰ ਵੀ ਫਿਰ ਤਾਂ ਉਹਨਾਂ ਨੂੰ ਜਵਾਬ ਮਿਲਦਾ ਉਹ ਤੋੜ ਲੇਕਿਨ ਉਹਨਾਂ ਨੇ ਇੱਕ ਨਿਹੱਥੇ ਲੋਕਾਂ ਦੇ ਉੱਤੇ ਜਿਹੜਾ ਕੀਤਾ ਤਾਂ ਮੇਰੀ ਜਿਹੜੀ ਸੰਵੇਦਨਾ ਹੈਗੀ ਆ ਮੇਰੇ ਦਿਲ ਦੀਆਂ ਗੰਗਾ ਗਰਾਈਆਂ ਤਾਂ ਉਹਨਾਂ ਪਰਿਵਾਰਾਂ ਨਾਲ ਹੈ ਜਿਨ੍ਹਾਂ ਨੇ ਸਬਰ ਕੀਤਾ ਇਹਦੇ ਵਿੱਚ ਔਰ ਆਮ ਸ਼ੋਰ ਕਿ ਜਿਹੜੇ ਸਾਡਾ ਹੈਗਾ ਸਾਰੇ ਦੇ ਵੀ ਬਰਾਉਟ ਟੂ ਜਸਟਿਸ ਸੋ ਵਿਦਿਆਰਥੀਆਂ ਦਾ ਇੱਥੇ ਸਮੂਹ ਹੈ ਜਿੰਦਾ ਵੱਡਾ ਇਕੱਠ ਹੈ ਬਰਕਰ ਘਟੋ ਘਟੋ ਵੀ 5-6000 ਵਿਦਿਆਰਥੀ ਇਕੱਠੇ ਹੋਏ ਆ ਇਹ ਦਰਸਾਉਂਦਾ ਕਿ ਪੰਜਾਬ ਦੇ ਲੋਕ ਨਸ਼ੇ ਨੂੰ ਔਰ ਨਸ਼ੇ ਜਿਹੜੇ ਤੁਹਾਡੇ ਨਸ਼ੇ ਦੇ ਵਪਾਰੀ ਆ ਉਹਨਾਂ ਨੂੰ ਜਿਹੜਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਜਾਂ ਤਾਂ ਨਸ਼ੇ ਛੱਡੋ ਜਾਂ ਪੰਜਾਬ ਛੱਡੋ ਤੇ ਜਿਵੇਂ ਸਾਰੇ ਸ਼ਹਿਰਾਂ ਦੇ ਵਿੱਚ ਐਡੇ ਐਡੇ ਵੱਡੇ ਇਕੱਠ ਹੋ ਰਹੇ ਆ ਯੂਥ ਦੇ ਬੱਚਿਆਂ ਦੇ ਤੇ ਮਨ ਆਲਰੇਡੀ ਜਿਹੜੇ ਜਿਹੜੇ ਨਸ਼ੇੜੀ ਆ ਨਾ ਜੀ ਭਜਨੇ ਸ਼ੁਰੂ ਹੋ ਗਏ ਆ ਜਿੰਨੇ ਵੀ ਨਸ਼ਾ ਵੇਚਣ ਵਾਲੇ ਆ ਵਪਾਰੀ ਸਾਰੇ ਭਜਲੇ ਸ਼ੁਰੂ ਹੋ ਗਏ ਆ ਹਾਲਤ ਇਹ ਹੋ ਗਈ ਹੈ ਕਿ ਜਿਹੜੀ ਡਰੋਨ ਆਂਦੀਆਂ ਸੀ ਪਾਕਿਸਤਾਨ ਤੋਂ 70% ਘਟ ਗਈਆਂ ਤੇ ਜੇ ਕੋਈ ਡਰੋਨ ਆ ਵੀ ਜਾਵੇ ਨਸ਼ਾ ਸੁੱਟ ਵੀ ਜਾਵੇ ਚੱਕਣ ਕੋਈ ਨਹੀਂ ਜਾਂਦਾ ਮਤਲਬ ਨਸ਼ਾ ਉੱਥੇ ਪਿਆ ਰਹਿੰਦਾ ਕਿਸੇ ਬੰਦੇ ਨੇ ਪੁੱਛਿਆ ਵੀ ਹੁਣ ਕਿਉਂ ਨਹੀਂ ਚੱਕਣ ਜਾਂਦੇ ਕਹਿੰਦਾ ਜੀ ਪਿਛੋਂ ਜਿਹੜੇ ਹੈਗੇ ਸਾਡੇ ਗਿੱਤੇ ਸਕੇ ਜਾਣਗੇ ਸੋ ਇਹ ਜਿਹੜਾ ਪੰਜਾਬ ਸਰਕਾਰ ਪੰਜਾਬ ਦੇ ਲੋਕ ਆਮ ਲੋਕ ਹੈ ਏ ਹੁਣ ਇੱਕ ਲੋਕ ਲਹਿਰ ਬਣ ਗਈ ਹੈ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਲੋਕ ਲਹਿਰ ਬਣ ਗਈ ਹੈ ਜਦੋਂ ਕੋਈ ਮੂਵਮੈਂਟ ਲੋਕ ਲਹਿਰ ਬਣ ਜਾਂਦੀ ਹੈ ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ ਸੋ ਉਹਦੇ ਚ ਇੱਕੋ ਹੀ ਤਰੀਕਾ ਹੁੰਦਾ ਕਿ ਤੁਸੀਂ ਸੁਧਰ ਜਾਓ ਸੁਧਰ ਜਾਓ ਸੁਧਰ ਜਾਓ ਹੋਰ ਕੋਈ ਤਰੀਕਾ ਨਹੀਂ ਹੈ देयर इज नो ਆਲਟਰਨੇਟ ਔਰ ਇਹਦੇ ਨਾਲ ਨਾਲ ਜਿਹੜੀ ਪੰਜਾਬ ਸਰਕਾਰ ਹੈ ਜਿਹੜੇ ਬੱਚੇ ਨਸ਼ੇ ਦੇ ਵਿੱਚ ਕਿਸੇ ਨਾ ਕਿਸੇ ਬਵਜਾ ਨਾਲ ਉਸ ਦਲ ਦੇ ਵਿੱਚ ਫਸ ਗਏ ਉਹਨਾਂ ਨੂੰ ਕੱਢਣ ਵਾਸਤੇ ਸਾਡੇ ਮਾਨਯੋਗ ਨੈਸ਼ਨਲ ਕੋਰਡੀਨੇਟਰ ਨੇ ਸਾਡੇ ਮਾਨ ਸਾਹਿਬ ਨੇ ਮੇਰੀ ਡਿਊਟੀ ਲਈ ਹੈ ਸੋ ਅਸੀਂ ਉਹਨਾਂ ਨੇ ਮੈਨੂੰ ਕਿਹਾ ਵੀ 5000 ਜੁੜੇ ਆ ਗਿਆ ਉਹ ਇੰਡੋਰ ਫੈਸਿਲਿਟੀਆਂ ਅਸੀਂ ਉਹਦੀ ਸਾਰੀ ਤਿਆਰੀ ਕਰ ਲਈ ਅੱਜ ਮੇਰੀ ਜਿਹੜੀ ਫਾਈਨਲ ਸ਼ਾਮ ਨੂੰ ਵੀ ਸੀ ਹੈਗੀ ਉਹਦੇ ਬਾਰੇ ਤੇ ਉਹਦੇ ਅਸੀਂ ਪੂਰਾ ਬੰਦੋਬਸਤ ਕੀਤਾ ਹੋਇਆ ਉਹਨਾਂ ਲਈ ਨਸ਼ਾ ਛੁਡਾਉਣ ਦਾ ਉਹਨਾਂ ਦੀ ਕਾਉਂਸਲਿੰਗ ਦਾ ਯੋਗਾ ਕਰਾਉਣ ਦਾ ਸਪੋਰਟਸ ਕਰਾਉਣ ਦਾ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾਉਣ ਦਾ ਕੋਈ ਹਨਰਸ ਸਿਖਾਉਣ ਦਾ ਉਹਨਾਂ ਨੂੰ ਕੰਮ ਸਿਖਾ ਕੇ ਸਾਰਿਆਂ ਨੂੰ ਕੰਮ ਚਲਾਦਾ ਕਿ ਜੀ ਪੰਜਾਬ ਦਾ ਹਰ ਇੱਕ ਬੰਦਾ ਉਹਨੂੰ ਨਸ਼ਾ ਹੋਵੇਗਾ ਸਿਰਫ ਕੰਮ ਦਾ ਲੋਕਾਂ ਨੂੰ ਜਿਹੜਾ ਇਹ ਜਿਹੜੇ ਦੁਨਿਆਵੀ ਨਸ਼ਿਆਂ ਤੋਂ ਮੁਕਤ ਕਰਕੇ ਉਹਨਾਂ ਨੂੰ ਕੰਮ ਦਾ ਨਸ਼ਾ ਜਿਹੜਾ ਉਹਦੀ ਰਤ ਲਾਣੀ ਹੈ ਤਾਂ ਕਿ ਕੋਈ ਨਾ ਕੋਈ ਬੰਦਾ ਪ੍ਰੋਡਕਟਿਵ ਕੰਮ ਕਰ ਰਿਹਾ ਹੋਵੇ ਚਾਹੇ ਉਹ ਖੇਤੀਬਾੜੀ 'ਚ ਹੋਵੇ ਆਈਟੀ 'ਚ ਹੋਵੇ ਐਜੂਕੇਸ਼ਨ 'ਚ ਹੋਵੇ ਕਿਸੇ ਵੀ ਫੀਲਡ 'ਚ ਹੋਵੇ ਮੈਡੀਕਲ 'ਚ ਹੋਵੇ ਕੋਈ ਵੀ ਕੋਈ ਵੀ ਸਕਿੱਲ ਹੋਣਾ ਚਾਹੀਦਾ ਉਹਦੇ ਕੋਲ ਇੰਡਸਟਰੀ 'ਚ ਹੋਵੇ ਤਾਂ ਕਿ ਉਹ ਪੰਜਾਬ ਦੀ ਪ੍ਰੋਗਰੈਸ ਵਾਸਤੇ ਜਿਹੜੀ ਪੰਜਾਬ ਦੀ ਗ੍ਰੋਥ ਸਟੋਰੀ ਸ਼ੁਰੂ ਹੋਈ ਹੈ ਉਹਦਾ ਇੱਕ ਹਿੱਸਾ ਬਣੇ ਬਹੁਤ-ਬਹੁਤ ਧੰਨਵਾਦ ਜਿਹੜਾ ਨਸ਼ਾ ਬਾਰਡਰ ਏਰੀਆ ਤੋਂ ਜ਼ਿਆਦਾ ਆ ਰਿਹਾ ਹਲੇ ਵੀ ਉਹ ਤੋਂ ਜਿਹੜਾ ਪਾਕਿਸਤਾਨ ਤੋਂ ਦੂਜੇ ਸਟੇਟਸ ਤੋਂ ਆਂਦਾ ਸੀ ਉਹ ਵੀ ਘਟਿਆ ਜਦੋਂ ਪੰਜਾਬ ਨੇ ਸ਼ੁਰੂ ਕੀਤਾ ਜੀ ਯੁੱਧ ਨਸ਼ੇ ਵਿਰੋਧ ਦਾ ਹੁਣ ਬਾਕੀ ਦੇ ਜਿਹੜੇ ਸਟੇਟਸ ਆ ਉਹਨਾਂ ਦੇ ਵਿੱਚ ਵੀ ਜਿਹੜੀ ਹੈਗੀ ਹੈ ਮੂਵਮੈਂਟ ਹੌਲੀ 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 ਤੁਸੀਂ ਦੇਖਣਾ ਪੂਰੇ ਦੇਸ਼ ਵਿੱਚ ਫਿਰ ਪੂਰੀ ਦੁਨੀਆ ਦੇ ਵਿੱਚ ਫੈਲੇਗੀ ਬੜ ਜਿਹੜਾ ਪੰਜਾਬੀ ਸਾਬ ਤੋਂ ਅੱਗੇ ਹੋਣਗੇ ਪੰਜਾਬ ਹਮੇਸ਼ਾ ਲੀਡ ਕੀਤਾ ਚਾਹੀਦਾ ਚਾਹੇ ਆਜ਼ਾਦੀ ਦੀ ਲੜਾਈ ਹੋਵੇ ਚਾਹੇ ਨਸ਼ਿਆਂ ਦੇ ਖਿਲਾਫ ਲੜਾਈ ਹੋਵੇ ਇਹਦੇ ਵਿੱਚ ਵੀ ਪੰਜਾਬ ਲੀਡ ਕਰੇਗਾ ਔਰ ਪੰਜਾਬ ਜਿਹੜਾ ਹੈਗਾ ਪੂਰੇ ਦੇਸ਼ ਨੂੰ ਰਸਤਾ ਦਿਖਾਏਗਾ ਪਹਿਲਗਾਮ ਦੇ ਵਿੱਚ ਜੋ ਕੁਝ ਵੀ ਇਨਸੀਡੈਂਟ ਹੋਇਆ ਹੈ ਉਸ ਦੇ ਬਾਰੇ ਇਹਦੇ ਵਿੱਚ ਕੀ ਕਹਿੰਦਾ ਬਹੁਤ ਹੀ ਬਹੁਤ ਹੀ ਮੰਦ ਭਾਗੀ ਘਟਨਾ ਬਹੁਤ ਕਨੌਣੀ ਹਰਕਤ ਹੈ ਔਰ ਜਿਹੜੇ ਦੇਸ਼ ਵਿਰੋਧੀ ਅੱਜੋ ਥੈਂਕ ਯੂ ਬਹੁਤ ਅੱਛਾ ਐਂਟੀ ਸੋਸ਼ਲ 엘ਮੈਂਟਸ ਆ ਗਿਆ ਉਹਨਾਂ ਦਾ ਮਤਲਬ ਇਹ ਕਹਿੰਦੇ ਆ ਉਹਨਾਂ ਦੀ ਕਾਰਜਤਾ ਦਾ ਸਬੂਤ ਆ ਹੈ ਉਹਨਾਂ ਦੀ ਨਿਯਥੇ ਲੋਕਾਂ ਦੇ ਉੱਤੇ ਗੋੜੀ ਚਲਾਉਣਾ ਜੀ ਜੇ ਸਕਿਉਰਟੀ ਫੋਰਸਾਂ ਨਾਲ ਲੜਾਈ ਕਰਦੇ ਤਾਂ ਅਸੀਂ ਮੰਨਦੇ ਉਹਨਾਂ ਨੂੰ ਚਰ ਵੀ ਫਿਰ ਤਾਂ ਉਹਨੂੰ ਜਵਾਬ ਮਿਲਦਾ ਮੂੰਹ ਤੋੜ ਲੇਕਿਨ ਉਹਨਾਂ ਨੇ ਇੱਕ ਨਿਹੱਥੇ ਲੋਕਾਂ ਦੇ ਉੱਤੇ ਜਿਹੜਾ ਕੀਤਾ ਮੇਰੀ ਜਿਹੜੀ ਸੰਵੇਦਨਾ ਹੈਗੀ ਆ ਮੇਰੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਪਰਿਵਾਰਾਂ ਨਾਲ ਹੈ ਜਿਨ੍ਹਾਂ ਨੇ ਸਫਰ ਕੀਤਾ ਇਹਦੇ ਵਿੱਚ ਔਰ ਆਮ ਸ਼ੋਰ ਕਿ ਜਿਹੜੇ ਸਾਡਾ ਹੈਗਾ ਸਾਰੇ ਦੇਵਿਲ ਵੀ ਬਰਾਉਟ ਟੂ ਜਸਟਿਸ